ਯੁੱਧ ਨਸ਼ਿਆਂ ਵਿਰੁੱਧ ਜੋ ਪੰਜਾਬ ਸਰਕਾਰ ਵੱਲੋਂ ਅਤੇ ਮਾਨਯੋਗ ਸਾਡੇ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਵਾ ਵੀ ਨਸ਼ਾ ਜਿਹੜਾ ਵਿਕਣ ਨਹੀਂ ਦੇਣਾ, ਤੇ ਜਿਨ੍ਹਾਂ ਨੇ ਨਸ਼ਾ ਵੇਚ ਕੇ ਕੋਈ ਸਰਕਾਰੀ ਜ਼ਮੀਨਾਂ ਵਿੱਚ ਘਰ ਬਣਾਏ ਹੋਏ ਹਨ, ਉਹਨਾਂ ਨੂੰ ਤਸਦੀਕ ਕਰਨਾ ਤੇ ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਆ। ਇਸ ਸੰਬੰਧ ਵਿੱਚ ਅੱਜ ਬਾਰਾਂ ਸਾਲ ਬਾਅਦ ਥਾਣਾ ਡੇਰਾ ਬਾਬਾ ਨਾਨਕ ਦੇ ਵਿੱਚ ਐਮ ਸੀ ਸਾਹਿਬ ਜਿੰਨੇ ਹੈਗੇ ਆ ਤੇਰਾਂ, ਇਹ ਇਲੈਕਸ਼ਨ ਹੋਈ ਆ, ਉਹਨਾਂ ਸਾਰਿਆਂ ਨੂੰ ਅੱਜ ਬੁਲਾਇਆ ਗਿਆ, ਜੀ ਆਇਆਂ ਕਿਹਾ ਗਿਆ। ਉਹਨਾਂ ਨਾਲ ਇਹ ਸਾਰੇ ਵਿਚਾਰ ਜਿਹੜੇ ਆ ਸਾਂਝੇ ਕੀਤੇ ਗਏ ਆ ਵੀ ਜੇਕਰ ਤੁਹਾਡੇ ਨਸ਼ਾ ਨਹੀਂ ਵਿਕ ਰਿਹਾ ਤੇ ਸਾਨੂੰ ਸਰਟੀਫਿਕੇਟ ਦਿਓ, ਜੇ ਵਿਕਦਾ ਤੇ ਸਾਨੂੰ ਦੱਸੋ, ਜੇ ਕਿਸੇ ਨੇ ਨਸ਼ਾ ਵੇਚ ਕੇ ਜਾਇਦਾਦ ਬਣਾਈ ਹੋਈ ਆ ਉਹਦੇ ਬਾਰੇ ਵੀ ਦੱਸੋ। ਤੇ ਇਸ ਸੰਬੰਧ ਵਿੱਚ ਸਾਰੀ ਜਿਹੜੀ ਆ ਇਹ ਮਾਂ ਆਪਣੇ ਸਾਰੇ ਐਮ ਸੀ ਸਾਹਿਬਾਨ ਦੇ ਨਾਲ ਮੀਟਿੰਗ ਥਾਣੇ ਦੇ ਵਿੱਚ ਬੁਲਾ ਕੇ ਕੀਤੀ ਗਈ ਹੈ ਜੀ।
ਸਰ, ਜਿਹੜਾ ਹਸਪੀਟਲ ਵਿੱਚ ਗੋਲੀਆਂ ਮਿਲਦੀਆਂ, ਉਹਦੇ ਬਾਰੇ ਕੀ ਕਹਿਣਾ?
ਹਸਪੀਟਲ ਦੇ ਵਿੱਚ ਜਿਹੜੀਆਂ ਗੋਲੀਆਂ ਗੋਲੀਆਂ ਮਿਲਦੀਆਂ ਵਾ, ਉਹਨਾਂ ਬੰਦਿਆਂ ਦੀ ਬਦ- ਬਕਾਇਦਾ I D ਬਣੀ ਹੋਈ ਆ। I D ਬਣ ਕੇ ਉਹ ਉਹਨਾਂ ਨੂੰ ਮਿਲਦੀਆਂ ਵਾ ਤੇ I D ਤੋਂ ਬਿਨਾਂ ਜੇਕਰ।